ਸਤਿ ਸ਼੍ਰੀ ਅਕਾਲ, American ਨਿਊਜ਼ ਬੁਲੇਟਿਨ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸੁਰਖੀਆਂ ਦੇ ਨਾਲ। ਯੂਕਰੇਨ ਦੇ ਰਾਸ਼ਟਰਪਤੀ zelensky ਦੇ ਹੱਕ 'ਚ ਆਏ ਯੂਰਪੀ ਮੁਲਕ, ਇਕਜੁੱਟਤਾ ਦਾ ਕੀਤਾ ਪ੍ਰਗਟਾਵਾ। ਯੂਕਰੇਨ ਸਣੇ ਪੂਰੇ ਯੂਰਪ ਦੀ ਰੱਖਿਆ ਨੂੰ ਯਕੀਨੀ ਬਣਾਉਣ ਦਾ ਦਿੱਤਾ ਸੱਦਾ। ਰੂਸ ਬਾਰੇ America ਦਾ ਫੈਸਲਾ, ਰੂਸ ਦੇ ਵਿਰੁੱਧ ਸਾਈਬਰ ਕਾਰਵਾਈਆਂ ਤੇ ਲਗਾਈ ਪਾਬੰਦੀ, ਵਿਸ਼ਵ ਭਰ 'ਚ ਛਿੜੀ ਨਵੀਂ ਚਰਚਾ। ਗੁਜਰਾਤ ਦਾ ਵਿਅਕਤੀ ਦਿੱਲੀ 'ਚ ਗ੍ਰਿਫਤਾਰ, America ਤੋਂ ਆਇਆ ਸੀ ਵਾਪਸ, ਪਾਕਿਸਤਾਨੀ ਪਾਸਪੋਰਟ ਬਰਾਮਦ। ਤੇ ਹੁਣ ਖਬਰਾਂ ਵਿਸਤਾਰ ਨਾਲ। America ਦੇ ਰਾਸ਼ਟਰਪਤੀ ਡੋਨਾਲਡ trump ਤੇ ਯੂਕਰੇਨ ਦੇ ਰਾਸ਼ਟਰਪਤੀ zelensky ਦੀ ਬਹਿਸ ਤੋਂ ਬਾਅਦ ਦੁਨੀਆ ਭਰ 'ਚ ਸਿਆਸੀ ਸਮੀਕਰਨ ਤੇਜ਼ੀ ਨਾਲ ਬਦਲਦੇ ਦਿਖਾਈ ਦੇ ਰਹੇ ਨੇ। zelensky ਦੇ ਹੱਕ 'ਚ ਯੂਰਪੀ ਮੁਲਕ ਆ ਗਏ ਨੇ ਤੇ canada ਸਣੇ ਵੱਖ-ਵੱਖ ਮੁਲਕਾਂ ਦੇ ਨੁਮਾਇੰਦਿਆਂ ਵੱਲੋਂ ਬੈਠਕ ਦੌਰਾਨ ਯੂਕਰੇਨ ਸਮੇਤ ਪੂਰੇ ਯੂਰਪ ਦੀ ਰੱਖਿਆ ਨੂੰ ਯਕੀਨੀ ਬਣਾਉਣ ਦਾ ਸੱਦਾ ਦਿੱਤਾ ਗਿਆ ਹੈ। America ਦੇ ਰਾਸ਼ਟਰਪਤੀ ਡੋਨਾਲਡ trump ਤੇ ਯੂਕਰੇਨ ਦੇ ਰਾਸ਼ਟਰਪਤੀ zelensky ਦੀ ਗੱਲਬਾਤ ਨੇ ਦੁਨੀਆ ਦੇ ਵਿੱਚ ਨਵੀਂ ਚਰਚਾ ਛੇੜ ਦਿੱਤੀ ਹੈ। ਸਹਿਜ ਤਰੀਕੇ ਦੇ ਨਾਲ ਸ਼ੁਰੂ ਹੋਈ ਇਹ ਗੱਲਬਾਤ ਤਕਰਾਰ ਦੇ ਵਿੱਚ, ਬਹਿਸ ਦੇ ਵਿੱਚ ਬਦਲ ਗਈ, ਜਿਸ ਤੋਂ ਬਾਅਦ ਦੇ ਵਿੱਚ zelensky ਸਿੱਧੇ ਲੰਡਨ ਪਹੁੰਚੇ ਸਨ। ਹੁਣ ਯੂਕਰੇਨ ਦੀ ਰੱਖਿਆ ਲਈ ਯੂਰਪੀ ਮੁਲਕ ਇਕਜੁੱਟ ਹੁੰਦੇ ਦਿਖਾਈ ਦੇ ਰਹੇ ਨੇ। trump ਦੇ ਨਾਲ ਤਿੱਖੀ ਬਹਿਸ ਤੋਂ ਬਾਅਦ ਯੂਕਰੇਨ ਦੇ ਰਾਸ਼ਟਰਪਤੀ ਨੂੰ ਯੂਰਪ ਤੋਂ ਪੂਰੀ ਤਰ੍ਹਾਂ ਹਮਾਇਤ ਮਿਲ ਗਈ ਹੈ। ਲੰਡਨ ਦੇ ਵਿੱਚ ਹੋਏ ਇੱਕ ਸਿਖਰ ਸੰਮੇਲਨ ਦੇ ਦੌਰਾਨ ਬ੍ਰਿਟੇਨ ਦੇ ਪ੍ਰਧਾਨ ਮੰਤਰੀ ਕੀਰ ਸਟਾਰਮਰ ਸਮੇਤ ਹੋਰ ਆਗੂਆਂ ਨੇ ਯੂਕਰੇਨ ਸਮੇਤ ਪੂਰੇ ਯੂਰਪ ਦੀ ਰੱਖਿਆ ਯਕੀਨੀ ਬਣਾਉਣ ਦਾ ਸੱਦਾ ਦਿੱਤਾ ਹੈ। ਇਹ ਸਾਰੀ ਬੈਠਕ zelensky ਦੇ ਉੱਤੇ ਹੀ ਕੇਂਦਰਿਤ ਰਹੀ। ਇਸ ਬੈਠਕ ਦੇ ਵਿੱਚ canada ਤੋਂ ਇਲਾਵਾ ਹੋਰ ਵੀ ਕਈ ਮੁਲਕਾਂ ਦੇ ਨੁਮਾਇੰਦਿਆਂ ਨੇ ਹਿੱਸਾ ਲਿਆ। ਇਸੇ ਦੌਰਾਨ ਬ੍ਰਿਟੇਨ, ਫਰਾਂਸ ਅਤੇ ਯੂਕਰੇਨ ਸ਼ਾਂਤੀ ਯੋਜਨਾ ਲਈ ਰਾਜ਼ੀ ਹੋ ਗਏ ਨੇ ਤੇ America ਕੋਲ ਵੀ ਇਹ ਯੋਜਨਾ ਪੇਸ਼ ਕੀਤੀ ਜਾਵੇਗੀ। ਇਸ ਬੈਠਕ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਹਦੇ ਵਿੱਚ zelensky ਨੂੰ ਸਮਰਥਨ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਬੈਠਕ ਦੇ ਵਿੱਚ ਫਰਾਂਸ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋਂ, ਬ੍ਰਿਟੇਨ ਦੇ ਪ੍ਰਧਾਨ ਮੰਤਰੀ ਕੀਰ ਸਟਾਰਮਰ ਅਤੇ canada ਦੇ ਪ੍ਰਧਾਨ ਮੰਤਰੀ ਜਸਟਿਨ trudeau ਸ਼ਾਮਿਲ ਹੋਏ। ਇਹਨਾਂ ਸਾਰਿਆਂ ਨੇ zelensky ਦੇ ਨਾਲ ਡਟ ਕੇ ਖੜੇ ਹੋਣ ਦਾ ਅਹਿਦ ਲਿਆ ਹੈ। ਆਗੂਆਂ ਦਾ ਕਹਿਣਾ ਹੈ ਕਿ ਯੂਰਪੀ ਮੁਲਕ ਲੋਕਤੰਤਰ ਦੀ ਰੱਖਿਆ ਲਈ ਪੂਰੀ ਤਰ੍ਹਾਂ ਤਿਆਰ ਨੇ। ਦੂਜੇ ਪਾਸੇ America ਦੇ ਵਿੱਚ ਵੀ ਇਸ ਬਹਿਸ ਤੋਂ ਬਾਅਦ ਕਾਫੀ ਚਰਚਾਵਾਂ ਛਿੜੀਆਂ ਹੋਈਆਂ ਨੇ। ਖਾਸ ਕਰ America ਦੇ ਮੈਂਬਰ ਪਾਰਲੀਮੈਂਟ ਵੀ ਆਪਣੇ ਪਾਲੇ ਬਦਲਦੇ ਹੋਏ ਨਜ਼ਰ ਆ ਰਹੇ ਨੇ। ਕੁਝ ਮੈਂਬਰ ਪਾਰਲੀਮੈਂਟ ਪਹਿਲਾਂ zelensky ਦੇ ਹੱਕ ਦੇ ਵਿੱਚ ਖੜੇ ਹੋ ਗਏ ਸਨ, ਪਰ ਉਹਨਾਂ ਦੇ ਵਿੱਚੋਂ ਕਈਆਂ ਨੇ ਹੁਣ ਡੋਨਾਲਡ trump ਨੂੰ ਆਪਣਾ ਸਮਰਥਨ ਦੇ ਦਿੱਤਾ ਹੈ। ਜ਼ਿਕਰਯੋਗ ਹੈ ਕਿ ਵਾਈਟ ਹਾਊਸ ਦੇ ਵਿੱਚ America ਦੇ ਰਾਸ਼ਟਰਪਤੀ ਡੋਨਾਲਡ trump ਅਤੇ ਯੂਕਰੇਨ ਦੇ ਰਾਸ਼ਟਰਪਤੀ zelensky ਦੇ ਦਰਮਿਆਨ ਵਾਰਤਾ ਰੱਖੀ ਗਈ ਸੀ। ਇਸ ਦੇ ਵਿੱਚ ਯੂਕਰੇਨ ਦੇ ਵਿੱਚ ਪਾਏ ਜਾਣ ਵਾਲੇ ਖਣਿਜਾਂ ਬਾਰੇ ਸਮਝੌਤੇ ਹੋਣੇ ਸੀ, ਪਰ ਇਹ ਵਾਰਤਾ ਬਹਿਸ ਦੇ ਵਿੱਚ ਤਬਦੀਲ ਹੋ ਗਈ, ਜਿਸ ਤੋਂ ਬਾਅਦ zelensky ਬਾਹਰ ਨਿਕਲੇ ਤੇ ਲੰਡਨ ਵਾਸਤੇ ਰਵਾਨਾ ਹੋ ਗਏ। ਇਸ ਦੌਰਾਨ ਦੋਵਾਂ ਆਗੂਆਂ ਦੇ ਦਰਮਿਆਨ ਕਾਫੀ ਤਲਖੀ ਵੀ ਦੇਖਣ ਨੂੰ ਮਿਲੀ ਸੀ। ਅਮਰੀਕੀ ਰਾਸ਼ਟਰਪਤੀ ਡੋਨਾਲਡ trump ਨੇ zelensky ਦੇ ਉੱਤੇ ਕਈ ਤਰ੍ਹਾਂ ਦੇ ਇਲਜ਼ਾਮ ਲਗਾਏ ਸਨ। ਉਹਨਾਂ ਕਿਹਾ ਸੀਗਾ ਕਿ ਤੀਜੀ ਵਰਲਡ ਵਾਰ ਦੇ ਉੱਤੇ zelensky ਜੂਆ ਖੇਡ ਰਹੇ ਨੇ। ਜੋ ਸਮਝੌਤਾ zelensky ਅਤੇ trump ਦੇ ਦਰਮਿਆਨ ਹੋਣਾ ਸੀਗਾ, ਉਸ ਦੇ ਮੁਤਾਬਕ ਜੋ ਖਣਿਜ ਪਦਾਰਥ ਯੂਕਰੇਨ ਦੇ ਵਿੱਚ ਪਾਏ ਜਾਂਦੇ ਨੇ, ਉਹ ਯੂਕਰੇਨ ਨੇ America ਨੂੰ ਦੇਣੇ ਸੀ ਤੇ America ਨੇ ਜੋ ਵੀ ਜੰਗ ਦੇ ਦੌਰਾਨ ਨੁਕਸਾਨ ਹੋਇਆ ਯੂਕਰੇਨ ਦੇ ਵਿੱਚ, ਉਹਦੀ ਭਰਪਾਈ ਕਰਨ ਦਾ ਅਹਿਦ ਲਿਆ ਸੀ। ਪਰ ਦੋਵਾਂ ਆਗੂਆਂ ਦੇ ਦਰਮਿਆਨ ਆਰਾਮ ਨਾਲ ਚੱਲ ਰਹੀ ਇਹ ਵਾਰਤਾ ਅਚਾਨਕ ਬਹਿਸ ਦੇ ਵਿੱਚ ਤਬਦੀਲ ਹੋ ਗਈ। ਤਕਰੀਬਨ ਪੰਜਾਹ ਮਿੰਟਾਂ ਤੱਕ ਅਜਿਹਾ ਹੀ ਦੇਖਣ ਨੂੰ ਮਿਲਦਾ ਰਿਹਾ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲਾ ਕੀ ਮੋੜ ਲੈਂਦਾ ਹੈ। ਇੱਕ ਪਾਸੇ America ਦੇ ਰਾਸ਼ਟਰਪਤੀ ਡੋਨਾਲਡ Trump ਤੇ ਯੂਕਰੇਨ ਦੇ ਰਾਸ਼ਟਰਪਤੀ zelensky ਦਰਮਿਆਨ ਹੋਈ ਬਹਿਸ ਨੇ ਦੁਨੀਆ ਭਰ 'ਚ ਸਿਆਸੀ ਸਮੀਕਰਨ ਬਦਲ ਦਿੱਤੇ ਨੇ, ਉੱਥੇ America ਪ੍ਰਸ਼ਾਸਨ ਨੇ ਰੂਸ ਦੇ ਵਿਰੁੱਧ ਸਾਈਬਰ ਕਾਰਵਾਈਆਂ ਦੇ ਉੱਤੇ ਪਾਬੰਦੀ ਲਗਾ ਦਿੱਤੀ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ Trump ਦੇ ਪ੍ਰਸ਼ਾਸਨ ਨੇ ਰੂਸ ਵਿਰੁੱਧ ਸਾਈਬਰ ਕਾਰਵਾਈਆਂ ਦੇ ਉੱਤੇ ਪਾਬੰਦੀ ਲਗਾ ਦਿੱਤੀ ਹੈ। ਰੱਖਿਆ ਮੰਤਰੀ ਪੀਟ ਹੈਗਸੈਥ ਨੇ ਇਸ ਲਈ ਅਮਰੀਕੀ ਸਾਈਬਰ ਕਮਾਂਡ ਨੂੰ ਆਦੇਸ਼ ਵੀ ਦੇ ਦਿੱਤੇ ਨੇ। ਜਾਣਕਾਰੀ ਮੁਤਾਬਕ ਇਹ ਆਦੇਸ਼ Trump ਅਤੇ zelensky ਵਿਚਕਾਰ ਮੁਲਾਕਾਤ ਤੋਂ ਪਹਿਲਾਂ ਹੀ ਦਿੱਤੇ ਗਏ ਸਨ। ਇਹਨਾਂ ਆਦੇਸ਼ਾਂ ਦਾ ਉਦੇਸ਼ ਯੂਕਰੇਨ ਯੁੱਧ ਨੂੰ ਖਤਮ ਕਰਨ ਲਈ ਗੱਲਬਾਤ ਵਿੱਚ ਰੂਸ ਨੂੰ ਸ਼ਾਮਲ ਕਰਨਾ ਸੀ। ਜਾਣਕਾਰੀ ਦੇ ਮੁਤਾਬਕ Trump ਪ੍ਰਸ਼ਾਸਨ ਰੂਸ ਵਿਰੁੱਧ ਕੀਤੀਆਂ ਜਾਣ ਵਾਲੀਆਂ ਸਾਰੀਆਂ ਕਾਰਵਾਈਆਂ ਦੀ ਸਮੀਖਿਆ ਕਰ ਰਿਹਾ ਹੈ। ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੇ ਕਿਹਾ ਹੈ ਕਿ ਯੂਕਰੇਨ ਉੱਤੇ ਰੂਸ ਨੂੰ ਗੱਲਬਾਤ ਦੀ ਮੇਜ਼ ਤੇ ਲਿਆਉਣਾ ਮਹੱਤਵਪੂਰਨ ਹੈ। ਮਾਰਕੋ ਨੇ ਕਿਹਾ ਹੈ ਕਿ ਰੂਸ ਦੇ ਰਾਸ਼ਟਰਪਤੀ ਪੁਤਿਨ ਦੇ ਪ੍ਰਤੀ ਜੇਕਰ ਵਿਰੋਧੀ ਰਵੱਈਆ ਅਪਣਾਇਆ ਜਾਂਦਾ ਹੈ ਤਾਂ ਉਹਨਾਂ ਨੂੰ ਗੱਲਬਾਤ ਲਈ ਮੇਜ਼ ਦੇ ਉੱਤੇ ਨਹੀਂ ਲਿਆਂਦਾ ਜਾ ਸਕਦਾ। ਅਮਰੀਕੀ ਅਧਿਕਾਰੀਆਂ ਦੇ ਮੁਤਾਬਕ ਦੋ ਦੇਸ਼ਾਂ ਦੇ ਵਿਚਕਾਰ ਕਿਸੇ ਵੀ ਕੂਟਨੀਤਿਕ ਅਤੇ ਸੰਵੇਦਨਸ਼ੀਲ ਗੱਲਬਾਤ ਤੋਂ ਪਹਿਲਾਂ ਅਜਿਹੇ ਮਿਸ਼ਨਾਂ ਤੇ ਰੋਕ ਲਗਾਉਣਾ ਆਮ ਗੱਲ ਹੈ। ਅਧਿਕਾਰੀਆਂ ਦੇ ਮੁਤਾਬਕ ਰੂਸ ਵੱਲੋਂ ਅਮਰੀਕੀ ਖੂਫੀਆ ਨੈਟਵਰਕ ਵਿੱਚ ਘੁਸਪੈਠ ਕਰਨ ਦੀਆਂ ਕੋਸ਼ਿਸ਼ਾਂ ਜਾਰੀ ਨੇ। Trump ਪ੍ਰਸ਼ਾਸਨ ਦੇ ਪਹਿਲੇ ਹਫ਼ਤੇ ਰੂਸ ਨੇ ਵੀ ਇਸੇ ਤਰ੍ਹਾਂ ਦੀ ਕਾਰਵਾਈ ਕੀਤੀ ਸੀ। ਰੂਸ ਦੇ ਇਹ ਯਤਨ ਉਸ ਦੇ ਲੰਮੇ ਸਮੇਂ ਤੋਂ ਚੱਲ ਰਹੇ ਮਿਸ਼ਨ ਦਾ ਹਿੱਸਾ ਨੇ। ਜਾਣਕਾਰੀ ਮੁਤਾਬਕ ਰੂਸ ਵਿਰੁੱਧ ਜ਼ਿਆਦਾਤਰ ਅਮਰੀਕੀ ਸਾਈਬਰ ਕਾਰਵਾਈਆਂ ਬ੍ਰਿਟੇਨ ਤੋਂ ਚਲਾਈਆਂ ਜਾਂਦੀਆਂ ਨੇ। America ਤੇ ਰੂਸੀ ਸਾਈਬਰ ਹਮਲੇ ਲਗਾਤਾਰ ਵੱਧ ਰਹੇ ਨੇ। ਪਿਛਲੇ ਕਈ ਸਾਲਾਂ ਤੋਂ ਅਮਰੀਕੀ ਹਸਪਤਾਲਾਂ ਅਤੇ ਬੁਨਿਆਦੀ ਢਾਂਚੇ ਦੇ ਉੱਤੇ ਸਾਈਬਰ ਹਮਲੇ ਵੱਧ ਰਹੇ ਨੇ। ਇਹਨਾਂ ਵਿੱਚੋਂ ਜ਼ਿਆਦਾਤਰ ਸਾਈਬਰ ਹਮਲੇ ਰੂਸ ਵੱਲੋਂ ਹੀ ਹੋਏ ਦੱਸੇ ਜਾ ਰਹੇ ਨੇ। ਇਹਨਾਂ ਅਪਰਾਧਿਕ ਹਮਲਿਆਂ ਨੂੰ ਰੂਸੀ ਏਜੰਸੀਆਂ ਦੁਆਰਾ ਪ੍ਰਵਾਨਗੀ ਦਿੱਤੀ ਗਈ ਸੀ। ਇਸ ਦੇ ਨਾਲ ਹੀ ਯੂਰਪ ਦੇ ਵਿੱਚ ਵੀ ਬੁਨਿਆਦੀ ਢਾਂਚੇ ਨੂੰ ਨੁਕਸਾਨ ਪਹੁੰਚਾਉਣ ਦੀਆਂ ਘਟਨਾਵਾਂ ਲਗਾਤਾਰ ਵਧੀਆਂ ਨੇ। America ਹੁਣ ਤੱਕ ਇਹਨਾਂ ਮਾਮਲਿਆਂ ਵਿੱਚ ਯੂਰਪ ਦੀ ਮਦਦ ਕਰਦਾ ਆ ਰਿਹਾ ਹੈ, ਪਰ ਯੂਰਪੀ ਦੇਸ਼ਾਂ ਨੂੰ ਰੂਸ ਵਿਰੁੱਧ ਸਾਈਬਰ ਕਾਰਵਾਈਆਂ ਨੂੰ ਰੋਕਣ ਵਿੱਚ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇੱਥੇ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਅਮਰੀਕੀ ਚੋਣਾਂ ਦੇ ਵਿੱਚ ਰੂਸ ਦਾ ਦਖਲ ਕਾਫੀ ਵੱਧ ਗਿਆ ਹੈ। ਬਾਈਡਨ ਪ੍ਰਸ਼ਾਸਨ ਦੇ ਦੌਰਾਨ ਅਮਰੀਕੀ ਖੁਫੀਆ ਵਿਭਾਗ ਨੇ ਇੱਕ ਰਿਪੋਰਟ ਜਾਰੀ ਕੀਤੀ ਸੀ। ਇਸ ਰਿਪੋਰਟ ਦੇ ਮੁਤਾਬਕ ਚੋਣਾਂ ਵਿੱਚ ਰੂਸ ਦਾ ਦਖਲ ਵਧਿਆ ਹੈ। ਰੂਸ ਨੇ ਕਥਿਤ ਤੌਰ ਤੇ ਇੱਕ ਵੱਡੀ ਮੁਹਿੰਮ ਚਲਾ ਕੇ ਪਿਛਲੀਆਂ ਰਾਸ਼ਟਰਪਤੀ ਚੋਣਾਂ ਦੇ ਨਤੀਜਿਆਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਸੀ। ਜਾਣਕਾਰੀ ਮੁਤਾਬਕ ਅਮਰੀਕੀ ਸਾਈਬਰ ਕਮਾਂਡ ਨੇ ਇਸ ਸੰਬੰਧੀ ਗੁਪਤ ਮਿਸ਼ਨ ਚਲਾਏ ਸਨ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲਾ ਕੀ ਮੋੜ ਲੈਂਦਾ ਹੈ। ਇੱਕ ਪਾਸੇ ਅਮਰੀਕੀ ਰਾਸ਼ਟਰਪਤੀ ਡੋਨਾਲਡ Trump ਤੇ ਯੂਕਰੇਨ ਦੇ ਰਾਸ਼ਟਰਪਤੀ zelensky ਦੇ ਦਰਮਿਆਨ ਹੋਈ ਤਕਰਾਰ ਚਰਚਾ ਦੇ ਵਿੱਚ ਹੈ ਤੇ ਦੂਜੇ ਪਾਸੇ ਹੁਣ America ਦੇ ਇਸ ਫੈਸਲੇ ਨੇ ਨਵੀਂ ਚਰਚਾ ਛੇੜ ਦਿੱਤੀ ਹੈ।
America ਜਾਣ ਲਈ ਨੌਜਵਾਨ ਹਰ ਕੋਸ਼ਿਸ਼ ਕਰਦੇ ਨੇ, ਜਿਸ ਦੀ ਤਾਜ਼ਾ ਉਦਾਹਰਨ ਬੀਤੇ ਸਮੇਂ ਦੌਰਾਨ trump ਦੁਆਰਾ ਡਿਪੋਰਟ ਕੀਤੇ ਗਏ ਗੈਰ ਕਾਨੂੰਨੀ ਭਾਰਤੀਆਂ ਦੇ ਮਾਮਲੇ ਦੇ ਵਿੱਚ ਮਿਲੀ ਹੈ। ਪਰ America ਤੋਂ ਡਿਪੋਰਟ ਹੋਏ ਗੁਜਰਾਤ ਦੇ ਇੱਕ ਵਿਅਕਤੀ ਨੇ ਨਵੀਂ ਚਰਚਾ ਛੇੜ ਦਿੱਤੀ ਹੈ। ਇਸ ਵਿਅਕਤੀ ਤੋਂ ਪਾਕਿਸਤਾਨੀ ਪਾਸਪੋਰਟ ਵੀ ਬਰਾਮਦ ਕੀਤਾ ਗਿਆ ਹੈ। ਅੱਜ ਹਰ ਨੌਜਵਾਨ ਦਾ ਸੁਪਨਾ ਹੈ ਕਿ ਉਹ ਵਿਦੇਸ਼ ਜਾਵੇ, ਵਿਦੇਸ਼ ਜਾ ਕੇ ਸਥਾਪਿਤ ਹੋਵੇ ਤੇ ਚੰਗੀ ਰੋਜ਼ੀ ਰੋਟੀ ਕਮਾ ਸਕੇ। ਪਰ ਕਈ ਨੌਜਵਾਨ ਸਹੀ ਤਰੀਕੇ ਦੇ ਨਾਲ ਵਿਦੇਸ਼ ਜਾਂਦੇ ਨੇ ਤੇ ਉੱਥੇ ਜਾ ਕੇ ਸਥਾਪਿਤ ਹੋ ਜਾਂਦੇ ਨੇ ਤੇ ਰੋਜ਼ੀ ਰੋਟੀ ਵੀ ਕਮਾਉਂਦੇ ਨੇ। ਪਰ ਕਈ ਨੌਜਵਾਨ ਅਜਿਹੇ ਨੇ ਜਿਹੜੇ ਵਿਦੇਸ਼ ਜਾਣ ਲਈ ਵੱਖਰਾ ਰਾਹ ਲੱਭਦੇ ਨੇ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇੱਕ ਅਜਿਹੀ ਹੀ ਕਹਾਣੀ ਹੈ ਗੁਜਰਾਤ ਦੇ ਵਿਅਕਤੀ ਏਸੀ ਪਟੇਲ ਦੀ। ਏਸੀ ਪਟੇਲ ਨੇ ਜੋ ਰਾਹ ਅਖਤਿਆਰ ਕੀਤਾ America ਜਾਣ ਵਾਸਤੇ, ਉਸੇ ਰਾਹ ਦੇ ਵਿੱਚ ਉਹ ਉਲਝ ਕੇ ਰਹਿ ਗਿਆ। ਏਸੀ ਪਟੇਲ America ਤੋਂ ਡਿਪੋਰਟ ਹੋ ਕੇ ਬਾਰਾਂ ਫਰਵਰੀ ਨੂੰ ਦਿੱਲੀ ਹਵਾਈ ਅੱਡੇ ਤੇ ਪਹੁੰਚਿਆ ਸੀ। ਇਸੇ ਦੌਰਾਨ ਦਿੱਲੀ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਏਸੀ ਪਟੇਲ ਦੇ ਉੱਤੇ ਕਈ ਗੰਭੀਰ ਇਲਜ਼ਾਮ ਲੱਗੇ ਨੇ, ਜਿਨ੍ਹਾਂ ਵਿੱਚ ਧੋਖਾਧੜੀ, ਪਾਸਪੋਰਟ ਦੀ ਦੁਰਵਰਤੋਂ ਦੇ ਇਲਜ਼ਾਮ ਲੱਗੇ ਨੇ। ਪਟੇਲ ਤੇ ਇਹ ਵੀ ਇਲਜ਼ਾਮ ਲੱਗੇ ਨੇ ਕਿ ਉਸਨੇ ਇੱਕ ਪਾਕਿਸਤਾਨੀ ਪਾਸਪੋਰਟ ਨੂੰ ਵਰਤੋਂ ਦੇ ਵਿੱਚ ਲਿਆਂਦਾ। ਏਸੀ ਪਟੇਲ ਤੋਂ ਆਪਣਾ ਨਾਮ ਮੁਹੰਮਦ ਨਜ਼ੀਰ ਹੁਸੈਨ ਬਣਾ ਲਿਆ। ਪੁਲਿਸ ਦੀ ਜਾਂਚ ਦੇ ਘੇਰੇ 'ਚ ਆਏ ਪਟੇਲ ਨੇ ਕਬੂਲ ਕੀਤਾ ਹੈ ਕਿ ਉਸਨੇ ਦੁਬਈ ਵਿੱਚ ਇੱਕ ਏਜੰਟ ਨੂੰ ਆਪਣੀ ਪਛਾਣ ਜਾਲੀ ਬਣਾਉਣ ਲਈ ਭੁਗਤਾਨ ਕੀਤਾ ਸੀ, ਜਿਸ ਤੋਂ ਬਾਅਦ ਪਾਕਿਸਤਾਨੀ ਪਾਸਪੋਰਟ ਦੇ ਆਧਾਰ ਦੇ ਉੱਤੇ ਉਹਨੇ America ਜਾਣ ਵਾਲੀ ਉਡਾਨ ਦੇ ਵਿੱਚ ਆਪਣੀ ਥਾਂ ਸੁਰੱਖਿਅਤ ਕਰ ਲਈ। ਜਾਣਕਾਰੀ ਮੁਤਾਬਕ ਪਟੇਲ ਦੇ ਅਸਲੀ ਪਾਸਪੋਰਟ ਦੀ ਮਿਆਦ ਦੋ ਹਜ਼ਾਰ ਸੋਲਾਂ ਵਿੱਚ ਖਤਮ ਹੋ ਗਈ ਸੀ ਤੇ ਇਸ ਨੂੰ ਰੀਨਿਊ ਕਰਾਉਣ ਦੀ ਬਜਾਏ ਉਸਨੇ ਹੋਰ ਹੀ ਰਾਹ ਲੱਭ ਲਿਆ। ਮਨੁੱਖੀ ਤਸਕਰਾਂ ਨੇ ਪਟੇਲ ਨੂੰ ਜਾਲੀ ਦਸਤਾਵੇਜ਼ ਪ੍ਰਦਾਨ ਕੀਤੇ ਤੇ ਦੁਬਈ ਰਾਹੀਂ ਉਸ ਨੂੰ ਗੈਰ ਕਾਨੂੰਨੀ ਯਾਤਰਾ ਤੇ ਭੇਜਿਆ ਤੇ America ਪਹੁੰਚਾ ਦਿੱਤਾ। ਜਾਣਕਾਰੀ ਮੁਤਾਬਕ ਇਹ ਵੀ ਤੱਥ ਸਾਹਮਣੇ ਆਏ ਨੇ ਕਿ ਜਿਹੜਾ ਜਾਲੀ ਦਸਤਾਵੇਜ਼ ਪਟੇਲ ਵੱਲੋਂ ਵਰਤਿਆ ਗਿਆ, ਇਹ ਕੋਈ ਨਕਲੀ ਨਹੀਂ ਬਣਾਇਆ ਗਿਆ ਸੀਗਾ, ਅਸਲ ਦੇ ਵਿੱਚ ਗੁੰਮ ਹੋਇਆ ਪਾਸਪੋਰਟ ਸੀ ਜੋ ਹੁਸੈਨ ਦਾ ਸੀ। ਦੱਸ ਦਈਏ ਕਿ ਜਦੋਂ ਦੇ ਡੋਨਾਲਡ trump America ਦੇ ਰਾਸ਼ਟਰਪਤੀ ਬਣੇ ਨੇ, ਉਦੋਂ ਤੋਂ ਹੀ ਉਹਨਾਂ ਨੇ ਸਖਤੀ ਕਰਨੀ ਸ਼ੁਰੂ ਕਰ ਦਿੱਤੀ ਹੈ। ਖਾਸ ਕਰ ਉਹਨਾਂ ਨੇ ਕਈ ਵੱਡੇ ਫੈਸਲੇ ਲਏ ਨੇ, ਜਿਹਦੇ ਵਿੱਚ ਜਨਮਜਾਤ ਨਾਗਰਿਕਤਾ ਕਾਨੂੰਨ ਦੇ ਵਿੱਚ ਸੋਧ ਕੀਤੀ ਗਈ ਹੈ ਤੇ ਇਸ ਤੋਂ ਇਲਾਵਾ ਗੈਰ ਕਾਨੂੰਨੀ ਭਾਰਤੀਆਂ ਨੂੰ ਤੇ ਹੋਰਨਾਂ ਕੰਟਰੀਜ਼ ਦੇ ਲੋਕਾਂ ਨੂੰ ਡਿਪੋਰਟ ਵੀ ਕੀਤਾ ਜਾ ਰਿਹਾ ਹੈ। ਹੁਣ ਤੱਕ ਤਿੰਨ ਉਡਾਨਾਂ ਪੰਜਾਬ ਦੇ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚ ਚੁੱਕੀਆਂ ਨੇ, ਜਿਨ੍ਹਾਂ ਦੇ ਵਿੱਚ ਵੱਡੀ ਗਿਣਤੀ 'ਚ ਪੰਜਾਬੀ ਵੀ ਨੇ ਤੇ ਇਹਨਾਂ ਉਡਾਨਾਂ ਦੇ ਵਿੱਚ ਹੀ ਚੁਹੱਤਰ ਦੇ ਕਰੀਬ ਗੁਜਰਾਤੀਆਂ ਨੂੰ ਵੀ ਡਿਪੋਰਟ ਕੀਤਾ ਗਿਆ ਹੈ। ਏਸੀ ਪਟੇਲ ਵੀ ਗੁਜਰਾਤ ਦੇ ਨਾਲ ਹੀ ਸੰਬੰਧਿਤ ਹੈ। ਜਾਣਕਾਰੀ ਮੁਤਾਬਕ ਅਜੇ ਹੋਰ ਲੋਕਾਂ ਨੂੰ ਵੀ ਡਿਪੋਰਟ ਕੀਤਾ ਜਾਣਾ ਹੈ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ America ਦੇ ਵਿੱਚ ਦਾਖਲ ਹੋਏ ਸਨ। ਹੁਣ ਦੇਖਣਾ ਹੋਵੇਗਾ ਕਿ ਗ੍ਰਿਫਤਾਰ ਕੀਤਾ ਗਿਆ ਵਿਅਕਤੀ ਪੁੱਛਗਿੱਛ ਦੇ ਦੌਰਾਨ ਹੋਰ ਕੀ ਖੁਲਾਸੇ ਕਰਦਾ ਹੈ। ਜਾਣ ਤੋਂ ਪਹਿਲਾਂ ਇੱਕ ਨਜ਼ਰ ਹੁਣ ਤੱਕ ਦੀਆਂ ਮੁੱਖ ਸੁਰਖੀਆਂ ਤੇ। ਯੂਕਰੇਨ ਦੇ ਰਾਸ਼ਟਰਪਤੀ zelensky ਦੇ ਹੱਕ 'ਚ ਆਏ ਯੂਰਪੀ ਮੁਲਕ, ਇਕਜੁੱਟਤਾ ਦਾ ਕੀਤਾ ਪ੍ਰਗਟਾਵਾ। ਯੂਕਰੇਨ ਸਣੇ ਪੂਰੇ ਯੂਰਪ ਦੀ ਰੱਖਿਆ ਨੂੰ ਯਕੀਨੀ ਬਣਾਉਣ ਦਾ ਦਿੱਤਾ ਸੱਦਾ। ਰੂਸ ਬਾਰੇ America ਦਾ ਫੈਸਲਾ, ਰੂਸ ਦੇ ਵਿਰੁੱਧ ਸਾਈਬਰ ਕਾਰਵਾਈਆਂ ਤੇ ਲਗਾਈ ਪਾਬੰਦੀ, ਵਿਸ਼ਵ ਭਰ 'ਚ ਛਿੜੀ ਨਵੀਂ ਚਰਚਾ।
ਗੁਜਰਾਤ ਦਾ ਵਿਅਕਤੀ ਦਿੱਲੀ 'ਚ ਗ੍ਰਿਫਤਾਰ, America ਤੋਂ ਆਇਆ ਸੀ ਵਾਪਸ, ਪਾਕਿਸਤਾਨੀ ਪਾਸਪੋਰਟ ਬਰਾਮਦ। ਅਮਰੀਕਨ ਨਿਊਜ਼ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।